ਗੀਤ।
ਗਾ ਲਓ ਜੀ, ਗਾ ਲਓ, ਕੋਈ ਗੱਲ ਨਹੀਂ।
ਕੋਈ ਵੀ ਗੀਤ ਗਵਾ ਲਈਏ?
ਕੋਈ ਵੀ, ਕੋਈ ਵੀ। ਛੋਟਾ ਜਿਹਾ ਬਸ, ਛੋਟਾ ਜਿਹਾ ਇੱਕ ਟੱਪਾ ਗਾ ਲਓ।
ਚੰਦ ਵੇ ਚਾਨਣੀ ਰਾਤ, ਗਲੀਏ ਵੀਰਾ ਕਿਉਂ ਵੇ ਫਿਰੇ? ਚੰਦ ਵੇ ਚਾਨਣੀ ਰਾਤ, ਗਲੀਏ ਵੀਰਾ ਕਿਉਂ ਵੇ ਫਿਰੇ?
ਬੀਬੀਆਂ ਨੂੰ ਬਿਠਾ ਦਈਏ। ਤਾਣਾ ਬੁਣਨ ਵੇਲੇ ਕਿਹੜੇ ਕਿਹੜੇ ਚੀਜ਼ਾਂ ਵਰਤੀਆਂ ਜਾਂਦੀਆਂ ਹਨ? ਤਾਣਾ।
ਲਓ।
ਬੀਬੀ ਕਹਿੰਦੇ ਤਾਣਾ ਬੁਣਿਆ ਹੀ ਨਹੀਂ ਮੈਂ।
ਤਾਣੇ ਵਾਲੇ 'ਚ ਤਾਂ ਬੀਬੀ ਫੇਲ ਹੋ ਗਈ ਵਿਚਾਰੀ।
ਇੱਕ ਤਾਂ ਹੱਥਾ ਤੇ ਤਾਣਾ ਤੁਣਨ ਵੇਲੇ ਕ- ਕਾਨੇ ਚਾਹੀਦੇ ਹੁੰਦੇ ਆ ਤੇ ਸੂਤ, ਨੜਾ, ਊਰੀ, ਊਰਾ।
ਤਾੜੀਆਂ ਲਾ ਦਿਓ ਬੀਬੀ ਲਈ। ਲਓ।
ਚੱਕ ਲਓ, ਚੱਕ ਲਓ।
ਬਸ ਬਾਹਲਾ ਹੋ ਜੂ ਫਿਰ।
ਪਰਚੀਆਂ ਦਾ ਹੀ ਹੋ ਜੂ ਫਿਰ ਵਾਲਾ। ਹੋਰ।
ਦੋ ਬਲਦਾਂ ਨੂੰ ਜੋੜਨ ਲਈ ਵਰਤੀ ਜਾਣ ਵਾਲੀ ਚੀਜ਼ ਨੂੰ ਕੀ ਕਹਿੰਦੇ ਹਨ? ਥੱਲੇ।
ਬਲਦਾਂ ਨੂੰ ਜੋੜੀ ਜਾਣ ਵਾਲੀ ਚੀਜ਼ ਨੂੰ ਕੀ ਕਹਿੰਦੇ?
ਪੰਜਾਲੀ।
ਠੀਕ ਹੈ ਜੀ। ਤੈਨੂੰ ਇਧਰੋਂ ਚਕਾ ਲੈ ਇੱਕ ਦੋ ਬਸ। ਹਾਂ।